ਫਿਰ ਕਹਿੰਦੇ ਉਹ ਹਾਲ ਦੇ ਵਿੱਚ ਮੈਨੂੰ ਇੱਦਾਂ ਲੱਗਾ ਕਿ ਸੂਰਜ ਹੀ ਅੰਦਰ ਪ੍ਰਵੇਸ਼ ਕਰ ਗਿਆ, ਇੰਨਾ ਤੇਜ਼ ਪ੍ਰਕਾਸ਼। ਮੈਨੂੰ ਕਹਿੰਦੇ ਇੱਦਾਂ ਸਿਰ ਦੇ ਵਿੱਚ ਲੱਗਾ ਜਿੱਦਾਂ ਕਿਸੇ ਨੇ ਬਰਫ਼ ਦਾ ਗੋਲਾ ਰੱਖ ਦਿੱਤਾ ਤਾਲੂ ਦੇ ਵਿੱਚ। ਇਹਨਾਂ ਨੂੰ ਅੰਮ੍ਰਿਤ ਰਸ ਵੀ ਆਇਆ। ਸਿਮਰਨ ਕਰਨ ਦੇ ਨਾਲ ਕੀ ਕੀ practical ਹੋ ਸਕਦੇ ਨੇ, ਆਓ ਇਸ ਸਿੱਖ ਬੀਬੀ ਜੀ ਦਾ practical ਸੁਣਦੇ ਹਾਂ, ਜਿਨ੍ਹਾਂ ਦੇ ਨਾਲ ਬਚਪਨ ਤੋਂ ਲੈ ਕੇ ਹੁਣ ਤੱਕ ਬਹੁਤ practical ਹੋਏ, ਜਿਵੇਂ ਕਿ ਪ੍ਰਕਾਸ਼ ਦੇ ਦਰਸ਼ਨ ਹੋਏ, ਅੰਮ੍ਰਿਤ ਰਸ ਆਇਆ, ਅੰਦਰੋਂ ਅਲੱਗ-ਅਲੱਗ ਤਰ੍ਹਾਂ ਦੇ ਸ਼ਬਦ ਪ੍ਰਗਟ ਹੋਏ। ਇਹਨਾਂ ਨੇ ਕਿਸ ਤਰੀਕੇ ਸਿਮਰਨ ਦਾ practical ਕੀਤਾ, ਆਓ ਵਿਚਾਰ ਕਰਦੇ ਹਾਂ। ਬੀਬੀ ਜੀ ਦੱਸਦੇ ਨੇ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਮਾਲਕ ਦੀ ਬਹੁਤ ਕਿਰਪਾ ਰਹੀ, ਜੋ ਸੱਚੇ ਪਾਤਸ਼ਾਹ ਨੇ ਆਪਣਾ ਨਾਮ ਜਪਾਇਆ। ਨਿਤ ਗੁਰਦੁਆਰੇ ਜਾਣਾ, ਸੰਗਤਾਂ ਨੂੰ ਵੀ ਲੈ ਕੇ ਜਾਣਾ, ਘਰੇ ਵੀ ਪਾਠ ਸਿਮਰਨ ਕਰਨਾ, ਜਿਵੇਂ ਕਿਸੇ ਨੇ ਦੱਸਣਾ ਕਿ ਪੱਚੀ ਪਾਠ, ਸਵਾ ਲੱਖ ਪਾਠ, ਉਸੇ ਤਰੀਕੇ ਕਰਨਾ। ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਦਾ ਪਾਠ ਕਰਨ ਦੀ ਮਹੱਤਤਾ ਉਂਝ ਕਰਨਾ, ਰੋਜ਼ਾਨਾ ਨਿਤਨੇਮ ਕਰਨਾ, ਉਹ ਵੀ ਅੰਮ੍ਰਿਤ ਵੇਲੇ ਇੱਕ ਵਜੇ ਤੋਂ ਪਹਿਲਾਂ ਉੱਠ ਕੇ। ਮਾਲਕ ਇਸੇ ਤਰ੍ਹਾਂ ਸੇਵਾ ਲੈਂਦੇ ਰਹੇ, ਜੁੜੇ ਰਹਿਣਾ ਬਸ। ਜਦੋਂ ਕਹਿੰਦੇ ਮੈਂ ਇਸ ਤਰ੍ਹਾਂ ਪਾਠ ਕੀਤੇ ਤਾਂ ਮੈਨੂੰ ਦ੍ਰਿਸ਼ਟਮਾਨ ਦੇ ਵਿੱਚ ਬਹੁਤ ਸੁੱਖ ਮਿਲੇ। ਜਦੋਂ ਤੋਂ ਕਹਿੰਦੇ ਨਾਮ ਦੇ ਨਾਲ ਜੁੜ ਗਈ, ਦੁੱਖ ਵੀ ਬਹੁਤ ਕੱਟੇ ਗਏ। ਫਿਰ ਸਤਿਗੁਰੂ ਜੀ ਨੇ ਸੋਝੀ ਬਖਸ਼ੀ ਕਿ ਹੋਰਾਂ ਨੂੰ ਵੀ ਨਾਲ ਲੈ ਕੇ ਚੱਲਣਾ ਹੈ, ਨਾਲ ਬਾਕੀ ਸੰਗਤਾਂ ਦਾ ਵੀ ਭਲਾ ਕਰਨਾ ਚਾਹੀਦਾ ਹੈ। ਫਿਰ ਕਹਿੰਦੇ ਅੰਮ੍ਰਿਤ ਵੇਲਾ ਸਾਰਿਆਂ ਨੂੰ ਘਰ ਘਰ ਤੋਂ ਲੈ ਕੇ ਆਉਣਾ, ਕਦੀ ਆਪਣੇ ਘਰ ਨਿਤਨੇਮ ਕਰਨਾ ਤੇ ਕਦੀ ਹੋਰਾਂ ਦੇ ਘਰ ਜਾ ਕੇ ਉਹ ਅੰਮ੍ਰਿਤ ਵੇਲਾ ਸਾਂਭਣਾ। ਸੰਥਿਆ ਤਾਂ ਕਹਿੰਦੇ ਮੈਂ ਨਹੀਂ ਲਈ ਸੀ, ਪਰ ਫਿਰ ਵੀ ਜਦੋਂ ਕੋਈ ਲਗਾ ਮਾਤਰਾ ਨੂੰ ਗਲਤ ਪੜ੍ਹਦਾ ਸੀ ਤਾਂ ਦਿਲ ਨੂੰ ਬਹੁਤ ਠੇਸ ਪਹੁੰਚਦੀ ਸੀ। ਫਿਰ ਬਾਣੀ ਦੇ ਕਹਿੰਦੇ ਅਰਥ ਕਰਕੇ ਦੱਸਣੇ, ਨਾਲ ਇਹ ਵੀ ਦੱਸਣਾ ਕਿ ਨਾਮ ਜਪਣਾ ਆ ਤੇ ਨਾਮ ਜੋ ਜਪਣਾ ਆ ਅਸੀਂ ਗ੍ਰਹਿਸਥ ਦੇ ਵਿੱਚ ਰਹਿ ਕੇ ਜਪਣਾ ਆ। ਦੂਸਰਿਆਂ ਨੂੰ ਸਮਝਾਉਣਾ ਕਿ ਅਸੀਂ ਆਪਣੇ ਮੂਲ ਤੋਂ ਵਿਛੜੇ ਹੋਏ ਹਾਂ। ਜਿਵੇਂ ਇੱਕ ਦਰਖਤ ਨਾਲੋਂ ਕੋਈ ਟਾਹਣੀ ਟੁੱਟ ਜਾਵੇ ਤਾਂ ਉਹ ਟਾਹਣੀ ਸੁੱਕ ਜਾਂਦੀ ਹੈ, ਕਹਿੰਦੇ ਅਸੀਂ ਵੀ ਇਸੇ ਤਰ੍ਹਾਂ ਮਾਲਕ ਤੋਂ ਵਿਛੜੇ ਹੋਏ ਹਾਂ। ਇਸੇ ਤਰ੍ਹਾਂ ਕਹਿੰਦੇ ਮਾਲਕ ਨੇ, ਗੁਰੂ ਸਾਹਿਬ ਜੀ ਨੇ ਬਹੁਤ ਸੇਵਾ ਲਈ, ਆਪਣੇ ਚਰਨਾਂ ਦੇ ਨਾਲ ਜੋੜੀ ਰੱਖਿਆ। ਫਿਰ ਕਹਿੰਦੇ ਨਾਲ ਦੇ ਕੋਈ ਘਰ ਗੁਰਮੁਖ ਸੀ, ਨਾਲੇ ਘਰ ਸੀ, ਉਹਨਾਂ ਤੇ ਕਿਰਪਾ ਹੋਈ। ਉਹਨਾਂ ਤੇ ਕਿਰਪਾ ਹੋਈ ਤਾਂ ਉਹਨਾਂ ਨੇ ਆਪਣਾ practical ਮੇਰੇ ਨਾਲ ਸ਼ੇਅਰ ਕੀਤਾ। ਫਿਰ ਕਹਿੰਦੇ ਮੈਂ ਸੰਗਤਾਂ ਦੇ ਨਾਲ ਜੁੜੀ। ਉਹ ਸੰਗਤ ਦੇ ਵਿੱਚ ਜਦੋਂ ਮੈਂ ਜੁੜੀ ਤਾਂ ਮੈਨੂੰ ਪਤਾ ਲੱਗਾ ਕਿ ਜੋ ਆਪਾਂ ਇਹ ਸਾਰਾ ਕੁਝ ਕਰ ਰਹੇ ਹਾਂ, ਇਹ ਸਾਰਾ ਦ੍ਰਿਸ਼ਟਮਾਨ ਆ। ਜਿਵੇਂ ਆਪਾਂ ਪਾਠ ਕਰਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਇਹ ਸਾਰਾ ਕੁਝ ਕਹਿੰਦੇ ਆਪਾਂ ਦ੍ਰਿਸ਼ਟਮਾਨ ਸੁੱਖਾਂ ਦੀ ਪ੍ਰਾਪਤੀ ਵਾਸਤੇ ਕਰਦੇ ਹਾਂ। ਅੰਦਰ ਦੀ ਕਹਿੰਦੇ ਕਹਾਣੀ ਕੋਈ ਹੋਰ ਆ। ਪਹਿਲਾਂ ਬਾਣੀ ਦੇ ਜੋ ਅਰਥ ਸੀ ਉਹ ਵੀ ਆਪਣੇ ਹਿਸਾਬ ਨਾਲ ਕੱਢਦੇ ਸੀ। ਜਦੋਂ ਕਹਿੰਦੇ ਸਹਿਜ ਪਾਠ ਕਰਨਾ, ਫਿਰ ਜੋ ਬਾਣੀ ਸਮਝ ਆਉਂਦੀ ਸੀ ਉਸੇ ਤਰ੍ਹਾਂ ਅਰਥ ਕੱਢ ਲੈਣੇ।
ਆਪਣੀ ਮੱਤ ਦੇ ਨਾਲ। ਜਦੋਂ ਕਹਿੰਦੇ ਮੈਂ ਸੰਗਤ ਦੇ ਵਿੱਚ ਜੁੜੀ, ਫੇਰ ਮੈਨੂੰ ਪਤਾ ਲੱਗਾ ਕਿ ਇਹ ਜੋ ਬਾਣੀ ਹੈ ਇਹ ਚੌਥੇ ਪਦ ਦੀ ਗੱਲ ਕਰਦੀ ਆ। ਇਹ ਸਾਰੀਆਂ ਗੱਲਾਂ ਤ੍ਰੈ ਗੁਣ ਤੋਂ ਉੱਪਰਲੀਆਂ ਗੱਲਾਂ ਨੇ। ਸਾਰਾ ਕੁਝ ਕਹਿੰਦੇ ਸੰਗਤ ਚੋਂ ਪਤਾ ਲੱਗਾ ਕਿ ਅਨਹਦ ਸ਼ਬਦ ਅੰਦਰੋਂ ਮਿਲਣੇ, ਨਾਮ ਦੀ ਪ੍ਰਾਪਤੀ ਅੰਦਰੋਂ ਹੋਣੀ, ਸਤਿਗੁਰੂ ਜੀ ਨੇ ਅੰਦਰੋਂ ਮਿਲਣਾ, ਸੁਰਤ ਸਾਡੀ ਅੰਦਰ ਜਾਣੀ, ਸਾਰਾ ਕੁਝ ਕਹਿੰਦੇ ਵਾਹਿਗੁਰੂ ਗੁਰਮੰਤਰ ਦੇ ਵਿੱਚ ਹੈ। ਬਾਣੀ ਜਿੰਨੀ ਵੀ ਹੈ ਸਾਰੀ ਬਾਣੀ ਇਹੀ ਕਹਿੰਦੀ ਹੈ ਕਿ ਨਾਮ ਜਪੋ, ਨਾਮ ਜਪੋ, ਇਸੇ ਨਾਲ ਹੀ ਸਾਡਾ ਭਲਾ ਹੋਣਾ ਹੈ। ਸੰਗਤ ਵਿੱਚ ਜੁੜਨ ਤੋਂ ਪਹਿਲਾਂ ਇਹ ਸੋਚਦੇ ਸੀ ਕਿ ਬਸ ਸੰਗਤ ਦੇ ਵਿੱਚ ਬੈਠ ਗਏ, ਇਕੱਠ ਹੋ ਗਿਆ ਤੇ ਚਲੋ ਜੀ ਇਹਨੇ ਸਾਡਾ ਪਾਰ ਉਤਾਰਾ ਕਰ ਦੇਣਾ। ਫਿਰ ਕਹਿੰਦੇ ਵਾਹਿਗੁਰੂ ਗੁਰਮੰਤਰ ਦਾ ਮੈਂ ਜਪ ਸ਼ੁਰੂ ਕੀਤਾ। ਫਿਰ ਜਦੋਂ ਜਪ ਸ਼ੁਰੂ ਕੀਤਾ ਨਾਲ ਹੀ ਕਹਿੰਦੇ ਉਹਨਾਂ ਦੇ practical ਹੋਣੇ ਸ਼ੁਰੂ ਹੋ ਗਏ, ਮਨ ਦਾ ਸਹਿਜ ਬਣ ਗਿਆ। ਫਿਰ ਬਾਣੀ ਪੜ੍ਹਨ ਨੂੰ ਇੰਨਾ ਚਿੱਤ ਨਹੀਂ ਕਰਦਾ ਸੀ, ਪਰ ਫਿਰ ਵੀ ਕਹਿੰਦੇ ਮੈਂ ਆਪਣਾ ਨਿਤਨੇਮ ਸਾਂਭੀ ਰੱਖਿਆ। ਜਦੋਂ ਕਹਿੰਦੇ ਵਾਹਿਗੁਰੂ ਜਪਣਾ, ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਸ਼ੁਰੂ ਕਰਨਾ, ਨਾਲ ਹੀ practical ਸ਼ੁਰੂ ਹੋ ਜਾਣੇ। ਪਹਿਲਾਂ ਕਹਿੰਦੇ ਇਹ ਸੋਚਿਆ ਸੀ, ਇਹ ਸੁਣਿਆ ਸੀ ਸਾਰਿਆਂ ਤੋਂ ਕਿ ਜਦੋਂ ਵੀ ਧਿਆਨ ਦੇ ਵਿੱਚ ਬੈਠਣਾ ਤਾਂ ਰੀੜ੍ਹ ਦੀ ਹੱਡੀ ਸਿੱਧੀ ਚਾਹੀਦੀ ਆ, ਪਰ ਸੰਗਤ ਦੇ ਵਿੱਚ ਜੁੜਨ ਤੋਂ ਬਾਅਦ ਪਤਾ ਲੱਗਾ ਕਿ ਆਪਾਂ ਧਿਆਨ ਦੇ ਵਿੱਚ ਲੇਟ ਕੇ ਵੀ ਜਾ ਸਕਦੇ ਹਾਂ, ਕਿਉਂਕਿ ਮਨ ਦਾ ਖੇਡ ਆ। ਤਨ ਤੋਂ ਤਾਂ ਆਪਾਂ ਕੁਛ ਵੀ ਨਹੀਂ ਲੈਣਾ, ਤਨ ਤਾਂ ਸੌਂ ਗਿਆ। ਜਦੋਂ ਕਹਿੰਦੇ ਲੇਟ ਕੇ ਮੈਂ ਧਿਆਨ ਦੇ ਵਿੱਚ ਜਾਣਾ, ਫਿਰ practical ਸ਼ੁਰੂ ਹੋ ਗਿਆ। ਸਰੀਰ ਕਹਿੰਦੇ ਉੱਪਰ ਥੱਲੇ ਜਾਣਾ, ਸਰੀਰ ਦੇ ਵਿੱਚ ਬਹੁਤ ਜ਼ਿਆਦਾ ਵਾਈਬ੍ਰੇਸ਼ਨ ਹੁੰਦੀ ਸੀ। ਇਹ ਕਹਿੰਦੇ ਵਾਈਬ੍ਰੇਸ਼ਨ ਕਾਫੀ ਦਿਨਾਂ ਤੱਕ ਚੱਲਦੀ ਰਹੀ। ਪਹਿਲਾਂ ਕਹਿੰਦੇ ਮੈਂ ਆਡੀਓ ਲਗਾ ਕੇ waheguru simran ਕਰਦੀ ਹੁੰਦੀ ਸੀ। ਜਦੋਂ ਕਹਿੰਦੇ ਮੇਰੇ ਆਪ ਦਾ ਸਿਮਰਨ ਚੱਲ ਪਿਆ, ਫਿਰ ਕਹਿੰਦੇ practical ਹੋਣੇ ਸ਼ੁਰੂ ਹੋ ਗਏ। ਮੇਰੇ ਅੰਦਰ ਕਹਿੰਦੇ ਅਨਹਦ ਬਾਣੀ ਨਾਦ ਵੀ ਚੱਲ ਗਏ। ਮੈਂ ਬੜਾ ਪਰੇਸ਼ਾਨ ਹੋਈ ਕਿ ਇਹ ਪਤਾ ਨਹੀਂ ਮੇਰੇ ਅੰਦਰੋਂ ਕੀ ਚੱਲ ਪਿਆ। ਪਹਿਲਾਂ ਤਾਂ ਕਦੀ ਮੈਨੂੰ ਇਹ ਸੁਣਾਈ ਨਹੀਂ ਦਿੱਤੇ ਦਿਨੇ ਰਾਤ। ਜਦੋਂ ਕਹਿੰਦੇ ਧਿਆਨ ਲਾ ਕੇ ਸੁਣਨਾ ਤਾਂ ਇੱਦਾਂ ਲੱਗਣਾ ਜਿਵੇਂ ਬਿੰਡੇ ਬੋਲਦੇ ਆ। ਫਿਰ ਕਹਿੰਦੇ ਦਿਨ ਰਾਤ ਇਹ ਆਵਾਜ਼ ਆਉਣੀ ਸ਼ੁਰੂ ਹੋ ਗਈ। ਮੈਨੂੰ ਕਹਿੰਦੇ ਇੱਦਾਂ ਲੱਗਣਾ ਕਿ ਮੈਂ ਕਿਤੇ ਵੀ ਜਾਣਾ ਤਾਂ ਇਹ ਨਾਲ ਨਾਲ ਆਵਾਜ਼ ਮੇਰੇ ਜਾਂਦੀ ਆ, ਅੰਦਰ ਜਾਣਾ ਤਾਂ ਸੁਣਨੀ, ਜੇ ਬਾਹਰ ਜਾਣਾ ਤਾਂ ਸੁਣਨੀ। ਪਹਿਲਾਂ ਨਹੀਂ ਕਹਿੰਦੇ ਮੈਨੂੰ ਸਮਝ ਲੱਗੀ ਸੀ, ਡਰ ਵੀ ਲੱਗਦਾ ਸੀ, ਪਰ ਕਹਿੰਦੇ ਸੰਗਤ ਦੇ ਵਿੱਚੋਂ ਪਤਾ ਲੱਗਾ ਕਿ ਇਹ ਤਾਂ ਵਾਹਿਗੁਰੂ ਜੀ ਆਪ ਨੇ। ਉਸ ਤੋਂ ਬਾਅਦ ਕਹਿੰਦੇ ਮੈਨੂੰ ਹੋਰ ਕਈ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਬਸ ਕਹਿੰਦੇ ਮੈਨੂੰ ਇੱਦਾਂ ਲੱਗਣਾ ਕਿ ਮੈਂ ਹਿੱਲਾਂ ਨਾ, ਇਹ ਮੈਨੂੰ ਆਵਾਜ਼ ਸੁਣਦੀ ਰਵੇ, ਨਾ ਹੀ ਮੈਂ ਸੌਵਾਂ। ਬਸ ਕਹਿੰਦੇ ਮੈਂ ਇਹਨੂੰ ਸੁਣਦੀ ਰਵਾਂ, ਮੇਰੇ ਤੋਂ ਕਿਤੇ ਵਿਸਰ ਨਾ ਜਾਵੇ ਇਹ ਆਵਾਜ਼। ਫਿਰ ਕਹਿੰਦੇ ਜਦੋਂ ਵੀ ਮੈਂ ਆਪਣਾ ਸਿਮਰਨ ਸ਼ੁਰੂ ਕਰਨਾ, ਕਿਤੇ ਵੀ ਕਮਰੇ 'ਚ, ਹਾਲ 'ਚ, ਨਾਲ ਹੀ ਸੁਰਤੀ ਲੱਗਣੀ ਸ਼ੁਰੂ ਹੋ ਜਾਣੀ। ਨਾਭੀ ਦੇ ਵਿੱਚ ਕਹਿੰਦੇ ਬਹੁਤ ਵਾਈਬ੍ਰੇਸ਼ਨ ਹੁੰਦੀ ਸੀ, ਖੜਾਕ ਹੁੰਦੇ ਸੀ, ਬਹੁਤ ਨਾਮ ਉੱਥੇ ਚੱਲਦਾ ਸੀ। ਕਹਿੰਦੇ ਇੱਦਾਂ ਲੱਗਦਾ ਸੀ ਵੀ ਜਿੱਦਾਂ ਢਿੱਡ ਬਹੁਤ ਜ਼ਿਆਦਾ ਫੁੱਲ ਗਿਆ। ਇੱਦਾਂ ਦੇ practical ਹੋਏ ਵੀ ਇੱਦਾਂ ਮਹਿਸੂਸ ਹੁੰਦਾ ਸੀ ਕਿ ਢਿੱਡ ਜ਼ਿਆਦਾ ਫੁੱਲ ਗਿਆ ਤੇ ਉੱਪਰ ਥੱਲੇ ਨੂੰ ਹੋ ਰਿਹਾ। ਫਿਰ ਕਹਿੰਦੇ ਇੱਕ ਰਾਤ ਨੂੰ ਸ਼ੁਰੂ ਹੋਏ practical ਤੇ ਅੰਮ੍ਰਿਤ ਵੇਲੇ ਦੇ ਪੰਜ ਵਜੇ ਤੱਕ ਚੱਲੇ। ਨਾਲ ਕਹਿੰਦੇ ਉਹ ਗੁਰਮੁਖਾਂ ਦੀ ਕਥਾ ਸੁਣਦੇ ਪਏ ਸੀ, ਜਿਹਦੇ ਵਿੱਚ ਉਹ ਸ਼ਬਦ ਪੜ੍ਹਦੇ ਪਏ ਸੀ ਕਿ ਇਸ ਤਰ੍ਹਾਂ ਸਾਡਾ ਮਨ ਤਨ ਨਾਲੋਂ ਵੱਖ ਹੁੰਦਾ।
ਫਿਰ ਪੰਜ ਤੋਂ ਅੱਠ ਵਜੇ ਤੱਕ ਵੀ ਕਹਿੰਦੇ ਸੁਰਤ ਮੇਰੀ ਲੱਗੀ ਰਹੀ, ਕੋਈ ਵੀ ਹੋਸ਼ ਨਹੀਂ ਰਿਹਾ। ਫਿਰ ਕਹਿੰਦੇ ਮੈਂ ਗੁਰਦੁਆਰੇ ਗਈ ਸੀ, ਪਾਠ ਕਰਕੇ ਆਈ। ਜਦੋਂ ਪਾਠ ਕਰਕੇ ਆਈ ਤਾਂ ਹਾਲ ਦੇ ਵਿੱਚ ਆ ਕੇ ਬੈਠੇ ਆ ਉਹ ਬੱਚਿਆਂ ਦੇ ਨਾਲ। ਉੱਥੇ ਕਹਿੰਦੇ ਆਪਣੇ ਆਪ ਹੀ ਸਿਮਰਨ ਸ਼ੁਰੂ ਹੋ ਗਿਆ। ਸਿਮਰਨ ਜਦੋਂ ਚੱਲਿਆ ਤਾਂ ਕਹਿੰਦੇ ਮੇਰੇ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰਾ ਹੀ ਸਰੀਰ ਆਕੜ ਗਿਆ, ਬਸ ਸਰੀਰ ਜੜ ਹੋ ਗਿਆ, ਸੁਰਤ ਹੀ ਕੰਮ ਕਰਦੀ ਪਈ ਸੀ। ਫਿਰ ਕਹਿੰਦੇ ਉਹ ਹਾਲ ਦੇ ਵਿੱਚ ਮੈਨੂੰ ਇੱਦਾਂ ਲੱਗਾ ਕਿ ਸੂਰਜ ਹੀ ਅੰਦਰ ਪ੍ਰਵੇਸ਼ ਕਰ ਗਿਆ, ਇੰਨਾ ਤੇਜ਼ ਪ੍ਰਕਾਸ਼ ਹੋ ਗਿਆ ਮਾਲਕ ਦਾ। ਬੱਚੇ ਕਹਿੰਦੇ ਕੋਲ ਖੜ੍ਹੇ ਸੀ, ਪਰ ਫਿਰ ਵੀ ਕਹਿੰਦੇ ਉਹ ਪ੍ਰਕਾਸ਼ ਇੰਨਾ ਤੇਜ਼ ਸੀ ਕਿ ਬੱਚੇ ਦਿਸਣੋਂ ਬੰਦ ਹੋ ਗਏ। ਇੰਨਾ ਜ਼ਿਆਦਾ ਚਿੱਟਾ ਪ੍ਰਕਾਸ਼ ਤੇ ਤੇਜ਼ ਪ੍ਰਕਾਸ਼ ਸੀ। ਮੇਰੀਆਂ ਕਹਿੰਦੇ ਬਾਹਾਂ ਆਕੜ ਗਈਆਂ, ਪਰ ਕਹਿੰਦੇ ਜਿਹੜੀ ਮੇਰੀ ਸੁਰਤ ਸੀ ਨਾ, ਉਹ ਵਾਹਿਗੁਰੂ ਜੀ ਨੂੰ ਗਲਵੱਕੜੀ ਪਾਉਣਾ ਚਾਹੁੰਦੀਆਂ ਸੀ ਤੇ ਬਹੁਤ ਮੇਰੀ ਸੁਰਤ ਕਹਿੰਦੇ ਹੱਸ ਰਹੀ ਸੀ। ਕਹਿੰਦੇ ਮੈਂ ਇੱਦਾਂ ਕਹਿੰਦੀ ਸੀ ਕਿ ਵਾਹਿਗੁਰੂ ਆ ਗਏ, ਵਾਹਿਗੁਰੂ ਆ ਗਏ, ਮੈਂ ਇਹਨਾਂ ਨੂੰ ਮਿਲਣਾ ਚਾਹੁੰਦੀ ਸੀ। ਫਿਰ ਕਹਿੰਦੇ ਮੇਰੀ ਸੁਰਤ ਲੱਗ ਗਈ ਤਾਂ ਕਹਿੰਦੇ ਇੱਕ ਘੰਟੇ ਬਾਅਦ ਫਿਰ ਮੈਂ ਬਾਡੀ ਦੇ ਵਿੱਚ ਦੁਬਾਰਾ ਪ੍ਰਵੇਸ਼ ਕੀਤਾ। ਬਸ ਕਹਿੰਦੇ ਜਿੱਥੇ ਵੀ ਮੈਂ ਕੋਈ ਨਾ ਕੋਈ ਵਿਚਾਰ ਸ਼ੁਰੂ ਕਰਨੀ ਤਾਂ ਨਾਭੀ ਤੇ ਮੇਰਾ ਸਿਮਰਨ ਸ਼ੁਰੂ ਹੋ ਜਾਂਦਾ ਸੀ। ਫਿਰ ਕਹਿੰਦੇ ਵਾਈਬ੍ਰੇਸ਼ਨ ਨਹੀਂ ਹੁੰਦੀ ਸੀਗੀ, ਤਾਂ ਵੈਸੇ ਸੁਰਤ ਲੱਗਣੀ ਸ਼ੁਰੂ ਹੋ ਗਈ। ਗਾਹਾਂ ਦੀ ਗਾਹਾਂ ਜਿੱਦਾਂ ਜਿੱਦਾਂ practical ਵੱਧਦਾ ਗਿਆ, ਬਸ ਇੱਦਾਂ ਕਹਿੰਦੇ ਮੇਰੇ ਨਾਲ practical ਹੋਏ। ਫਿਰ ਕਹਿੰਦੇ ਮੈਂ ਥੋੜ੍ਹਾ ਕੰਮ ਇਹਨਾਂ ਨੂੰ ਪੈ ਗਿਆ। ਜਦੋਂ ਕੰਮ ਦੇ ਵਿੱਚ ਪੈ ਗਿਆ ਤਾਂ ਇਹਨਾਂ ਦਾ practical ਵੀ ਘੱਟ ਗਿਆ। ਉਹ ਕੰਮ ਦੇ ਵਿੱਚ ਪੈਣ ਨਾਲ ਕਹਿੰਦੇ ਸੁਰਤ ਤਾਂ ਲੱਗਦੀ ਸੀ, ਧਿਆਨ ਲੱਗਦਾ ਸੀ, ਪਰ ਅਨਹਦ ਬਾਣੀ ਨਹੀਂ ਸੁਣਾਈ ਦਿੰਦੀ ਸੀ। ਫਿਰ ਕਹਿੰਦੇ ਇੱਕ ਦਿਨ ਮੈਂ ਗੁਰਦੁਆਰੇ ਗਈ ਤਾਂ ਉੱਥੇ ਨਾਮ ਜਪਾਉਣ ਦੀ ਸੇਵਾ ਮਾਲਕ ਨੇ ਮੈਨੂੰ ਬਖਸ਼ੀ। ਮੈਨੂੰ ਕਹਿੰਦੇ ਇੱਦਾਂ ਸਿਰ ਦੇ ਵਿੱਚ ਲੱਗਾ ਜਿੱਦਾਂ ਕਿਸੇ ਨੇ ਬਰਫ਼ ਦਾ ਗੋਲਾ ਰੱਖ ਦਿੱਤਾ ਤਾਲੂ ਦੇ ਵਿੱਚ। ਇਹਨਾਂ ਨੂੰ ਅੰਮ੍ਰਿਤ ਰਸ ਵੀ ਆਇਆ ਮੂੰਹ ਦੇ ਵਿੱਚ, ਮੂੰਹ ਮਿੱਠਾ ਹੋ ਗਿਆ। ਸੇਵਾ ਕਹਿੰਦੇ ਘਟਣ ਤੋਂ ਬਾਅਦ ਜਦੋਂ ਮੈਂ ਜੋਬ 'ਤੇ ਲੱਗ ਗਈ, ਕੰਮ ਪੈ ਗਿਆ ਕੋਈ, ਤਾਂ ਉਦੋਂ ਕਹਿੰਦੇ ਮੇਰਾ practical ਘਟਿਆ। ਪਾਣੀ ਤਾਂ ਆਉਂਦਾ ਸੀ ਮੂੰਹ ਦੇ ਵਿੱਚ, ਪਰ ਉਹ ਮਿਠਾਸ ਨਹੀਂ ਆਉਂਦੀ ਸੀ। ਮੈਨੂੰ ਕਹਿੰਦੇ ਇੱਦਾਂ ਲੱਗਦਾ ਸੀ ਕਿ ਮੈਂ ਪਾਣੀ ਵੀ ਨਾ ਪੀਵਾਂ, ਇਹ ਆਪਣੇ ਆਪ ਹੀ ਅੰਦਰੋਂ ਪਾਣੀ ਘੁੱਟ ਭਰ ਭਰ ਕੇ ਆਉਂਦਾ ਸੀ, ਪਰ ਕਹਿੰਦੇ ਮੈਨੂੰ ਮਿਠਾਸ ਘੱਟ ਲੱਗਦੀ ਸੀ। ਬਸ ਕਹਿੰਦੇ ਮੈਂ ਜਦੋਂ ਦੀ ਸੰਗਤ ਦੇ ਵਿੱਚ ਜੁੜੀ ਹਾਂ, ਉਦੋਂ ਹੀ ਮਾਲਕ ਨੇ ਮੇਰੇ ਉੱਤੇ ਬਹੁਤ ਹੀ ਬਖਸ਼ਿਸ਼ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।